ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ ਜੀ 10, ਪਰ ਧੁੱਪ ਇੰਨੀ ਕੁ ਚੜ੍ਹ ਗਈ ਨਾ, ਬਹੁਤ ਜ਼ਿਆਦਾ ਹਨਾ, ਗਰਮੀ ਲੱਗ ਰਹੀ ਹੈ। ਤੇ ਤੁਸੀਂ ਸੋਚੋਗੇ ਅੱਜ ਮੈਂ ਗਲਵਸ ਪਹਿਲਾਂ ਹੀ ਕਿਉਂ ਚੜਾਏ ਹੋਏ ਨੇ ਹਨਾ, ਵੀ ਮੈਂ ਤਾਂ ਗੋਹਾ ਵੀ ਨਹੀਂ ਪੱਥ ਰਹੀ ਹਜੇ। ਤੇ ਗੋਹਾ ਆਪਾਂ ਨੇ ਪੱਥਣ ਜਾਣਾ ਹੈ ਜੀ, ਅੱਜ ਹੈਗਾ ਦੂਜਾ ਨਰਾਤਾ। ਉਸ ਤੋਂ ਪਹਿਲਾਂ ਮੈਂ ਕਿਹਾ ਮਸ਼ੀਨ ਲਾ ਦਿੰਦੀ ਹਾਂ ਨਾਲੇ, ਕਿਉਂਕਿ ਅੱਜ ਅੰਦਰ ਕਾਫੀ ਟਾਈਮ ਹੋ ਗਿਆ ਹਨਾ, ਧੁੱਪ ਚੜ੍ਹ ਗਈ। ਕੰਮ ਨਿਬੇੜਦੀ ਨੂੰ ਬਸ ਐਂ ਬੈਠ ਕੇ ਆਲੂ ਵਾਲੇ ਪਰਾਂਠੇ ਬਣਾਉਣ ਲੱਗ ਗਈ। ਫਿਰ ਤੁਹਾਨੂੰ ਪਤਾ ਵੀ ਜਦੋਂ ਆਲੂ ਵਾਲੇ ਪਰਾਂਠੇ ਬਣਾਈਏ ਫਿਰ ਉਦੋਂ ਤਾਂ ਟਾਈਮ ਜ਼ਰੂਰ ਲੱਗਦਾ ਹੈ। ਤੇ ਇੱਧਰ ਆਪਾਂ ਨੇ ਕੱਪੜੇ ਧੋਣ ਵਾਸਤੇ ਮਸ਼ੀਨ 'ਚ ਪਾਣੀ ਲਾ ਤੇ, ਤੇ ਇੱਧਰ ਆਪਾਂ ਦਈਏ ਜੀ ਜੌਂ ਨੂੰ ਪਾਣੀ, ਕਿਉਂਕਿ ਅੱਜ ਹੈਗਾ ਤੀਜਾ ਦਿਨ, ਅੱਜ ਦੇ ਦਿਨ ਜੌਂ ਨੂੰ ਪਾਣੀ ਦਿਆ ਜਾਂਦਾ ਹੈ। ਅੱਜ ਨਾਲ ਦੇਖੀਏ ਜੌਂ। ਇਹ ਆਪਣੀ ਇੱਧਰ ਫੁੱਲਾਂ ਦੀ ਪਨੀਰੀ ਹੈ ਹਨਾ, ਇਹ ਵੀ ਬੀਜਣੀ ਮਤਲਬ ਕਿ ਜੰਮਣੀ ਸ਼ੁਰੂ ਹੋ ਗਈ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦੇ ਦਾਂਗੇ। ਗੈਂਦੇ ਦੇ ਫੁੱਲਾਂ ਦੀ ਪਨੀਰੀ ਤਾਂ ਜਿਹੜੀ ਬਹੁਤ ਜਲਦੀ ਜੰਮਦੀ ਹੈ। ਲਓ ਜੀ, ਇਹਨਾਂ ਨੂੰ ਪਾਣੀ ਦੇ ਦਈਏ ਐਨ ਸਮਾਰ ਕੇ। ਤੇ ਜੌਂ ਦੇਖ ਲਈਏ ਆਪਣੇ ਕਿੱਦਾਂ ਦੇ ਜੰਮੇ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਤਾਂ ਧੁੱਪ ਬਾਹਲੀ ਚੜ੍ਹੀ ਹੋਈ ਹੈ। ਲਓ ਜੀ, ਜੌਂ ਆਪਣੇ ਜੰਮ ਗਏ। ਮੈਨੂੰ ਲੱਗਦਾ ਕਈਆਂ ਦੇ ਉੱਪਰ ਤਾਂ ਮਿੱਟੀ ਜ਼ਿਆਦਾ ਡਿੱਗੀ ਹੋਈ ਜਿਹੜੀ ਉਹ ਹੋ ਗਈ, ਮਿੱਟੀ ਨੀਚੇ ਤਾਰ ਦਿੰਦੀ ਹਾਂ। ਲਓ ਜੀ, ਬਸ ਤਾਰ ਹੀ ਦੇਣੇ ਪੱਤੇ, ਹੁਣ ਨਹੀਂ ਦੇਣੇ ਹੈਗੇ, ਜੌਂ ਆਪਣੇ ਵਧੀਆ ਜੰਮ ਗਏ।
ਇਹ ਜੌਂ ਅੱਧੇ ਲੋਕਾਂ ਦੇ ਤਾਂ ਹਜੇ ਕੁੰਡੇ ਫੁੱਟੇ ਹੋਣਗੇ ਮੈਨੂੰ ਲੱਗਦਾ, ਕਿਉਂਕਿ ਮੈਂ ਜਿਹੜੇ ਜੌਂ ਦੋ ਦਿਨ ਜੌਂ ਬੀਜਣ ਤੋਂ ਨਾ ਇੱਕ ਦਿਨ ਪਹਿਲਾਂ ਭਿਉਂ ਤੇ ਸੀਗੇ ਚੱਕ ਕੇ, ਉਹ ਉਹਨਾਂ ਦੇ ਮੈਂ ਕੁੰਡੇ ਫੁੱਟੇ ਸੀਗੇ ਉਦੋਂ ਹੀ, ਹਨਾ। ਇਹ ਵਾਲੇ 'ਚ ਮੈਨੂੰ ਘੱਟ ਲੱਗਦੇ ਆ, ਹਾਂ, ਆ ਮਿੱਟੀ ਸਿੱਟਦੀ ਸੀਗੀ ਨਾ ਉੱਪਰ, ਜ਼ਿਆਦਾ ਮਿੱਟੀ ਡਿੱਗ ਗਈ। ਲਓ ਜੀ, ਪਹਿਲਾਂ ਇਹਨਾਂ ਨੂੰ ਪਾਣੀ ਦੇਈਏ। ਇਹਦੇ ਉੱਪਰ ਜ਼ਿਆਦਾ ਉਹ ਹੋ ਗਿਆ, ਇਹਦੀ ਮਿੱਟੀ ਤਾਂ ਆ ਗਈ ਉੱਪਰੋਂ। ਜਿਹੜੀ ਮਿੱਟੀ ਉੱਪਰ ਦੇਤੀ ਨਾ, ਉਹਨੇ ਇਹਨਾਂ ਨੂੰ ਦੱਬ ਲਿਆ। ਜੌਂ ਇਹਦੇ ਵਿੱਚ ਵੀ ਵਧੀਆ ਜੰਮੇ ਹੋਏ ਨੇ, ਝੱਕਰੇ ਦੇ ਵਿੱਚ ਵੀ। ਆ ਦੇਖੋ, ਝੱਕਰੇ ਦੇ ਵਿੱਚ ਵੀ ਜੌਂ ਐਨ ਵਧੀਆ ਜੰਮੇ ਹੋਏ ਨੇ। ਪਾਣੀ ਦੇ ਦਈਏ। ਬਸ ਇਹਨਾਂ ਨੂੰ ਹੁਣ ਐਂ ਰੱਖ ਦਿੰਦੇ ਹਾਂ। ਹੁਣ ਨਹੀਂ ਇਹਨਾਂ ਦੇ ਉੱਪਰ ਪੱਤੇ ਦਿੰਦੇ ਆਪਾਂ, ਕੁਛ ਕੁ ਨੂੰ ਇੱਧਰ ਰੱਖ ਦਈਏ। ਤੇ ਜਿਹੜੇ ਇਹ ਪੱਤੇ ਵਗੈਰਾ ਨੇ ਹਨਾ, ਇਹਨਾਂ ਲਓ ਜੀ, ਇੱਧਰ ਪਾਥੀਆਂ ਪੱਥ ਹੋ ਰਹੀਆਂ ਨੇ ਮਸ਼ੀਨ ਨਾਲ। ਮੈਂ ਹੀ ਪੱਥ ਦੇਣੀ ਐ। ਆ ਸੁੱਕਣੀਆਂ ਵੀ ਨਹੀਂ ਹੈਗੀ, ਮੈਂ ਤਾਂ ਇੱਧਰ ਨੂੰ ਧੁੱਪ ਜੀ ਕਿਸੇ ਨੂੰ ਪੱਥ ਨਹੀਂ, ਰਹਿਣ ਦੋ। ਕਿਆ ਹੈ ਦੇਖੀ, ਨਹੀਂ ਸੁੱਕਣੀਆਂ, ਮੈਂ ਹੀ ਪੱਥ ਦਵਾਂ ਪਤਲੀਆਂ ਪਤਲੀਆਂ ਜੀਆਂ। ਬਸ ਕਰੋ।
ਹੈ ਲੈ ਝਿੱਲੀ। ਉਹ ਚੱਕ ਲੈ। ਉਹ ਚੱਕ ਲੈ ਜਿਹੜੀ ਪਤਲੀ ਜੀ ਹੈ।
ਬਸ ਹੁਣ।
ਤੂੰ ਤਾਂ ਨਹੀਂ ਰੋਜ਼ ਪੱਥ ਸਕਦੀ।
ਕਿਉਂ ਨਹੀਂ ਪੱਥ ਸਕਦੀ?
ਮੈਂ ਦੇਖ ਰਿਹਾ।
ਨਾ, ਮੈਂ ਨਹੀਂ ਪੱਥ ਸਕਦੀ ਰੋਜ਼। ਡੱਕੇ ਤਾਂ ਇੰਨੇ ਵਿੱਚ ਇਕੱਠੇ ਕਰੇ ਪਏ ਆ।
ਪੰਜਰੇ ਪਾਥੀ ਹੈ, ਛੋਟੀਆਂ ਪੱਥੀ।
ਪੰਜਰੇ ਪਾਥੀ ਕਹਿੰਦੇ, ਛੋਟੀਆਂ ਪੱਥੀ। ਲਓ ਜੀ, ਆਪਾਂ ਪੱਥਣ ਲੱਗੇ ਗੋਹਾ। ਸਰਦਾਰ ਜੀ ਕਹਿੰਦੇ।
ਲਓ। ਅਮਨ, ਰੁਕੀ।
ਲੋ ਜੀ, ਜਿਹਨੇ ਪਾਥੀਆਂ ਪੱਥਣੀਆਂ ਸਿੱਖਣੀਆਂ ਹੋਣ ਹਨਾ, ਆਪਾਂ ਤੁਹਾਨੂੰ ਪਾਥੀਆਂ ਪੱਥਣੀਆਂ ਸਿਖਾ ਰਹੇ ਹਾਂ, ਠੀਕ ਹੈ? ਐਵੇਂ ਗੋਹੇ ਨੂੰ ਰਲਾਣਾ ਹੈ। ਮੈਂ ਕਾਹਤੋਂ ਸਿਖਾ ਰਹੀ ਹਾਂ ਪਾਥੀਆਂ ਪੱਥਣੀਆਂ? ਮੈਨੂੰ ਤਾਂ ਆਪ ਨਹੀਂ ਆਉਂਦੀਆਂ। ਮੇਰੀ ਕਈਆਂ ਭੈਣਾਂ ਨੂੰ ਤਾਂ ਬਹੁਤ ਵਧੀਆ ਪੱਥਣੀਆਂ ਆਉਂਦੀਆਂ ਹੋਣਗੀਆਂ। ਹੁਣ ਕਈਆਂ ਨੇ ਨੁਕਸ ਕੱਢਣੇ ਆ, ਕਈਆਂ ਨੇ ਤਾਂ ਮੇਰੀ ਭੈਣਾਂ ਨੇ ਕਹਿਣਾ ਵਿਚਾਰੀਆਂ ਵੀ ਬਹੁਤ ਵਧੀਆ ਪੱਥੀਆਂ ਨੇ। ਜਿਵੇਂ ਮੈਨੂੰ ਹੁਣ ਰਾਤੀ ਕਮੈਂਟ ਆਇਆ ਰਾਤ ਵਾਲੀ ਵੀਡੀਓ 'ਚ, ਕਹਿੰਦੇ ਤੁਸੀਂ ਨਾ ਸਾਨੂੰ ਸਾਡੇ ਬਚਪਨ ਚੇਤੇ ਕਰਾ ਤਿਆ ਵੀ ਅਸੀਂ ਛੋਟੇ ਹੁੰਦੇ ਐਦਾਂ ਕੰਮ ਕਰਦੇ ਹੁੰਦੇ ਸੀਗੇ, ਪਰ ਹੁਣ ਅੱਜ ਕੱਲ੍ਹ ਜਿਹੜੇ ਨਹੀਂ ਕਰਦੇ ਮੇਰੇ ਵਰਗੇ। ਮੈਂ ਬੜੇ ਕੰਮ ਕਰਦੀ ਹਾਂ। ਇੱਕ ਕਮੈਂਟ ਹੋਰ ਆਇਆ, ਕਹਿੰਦੇ ਦਸਤਾਨੇ ਕਾਹਤੋਂ ਪਾਏ, ਤੇਰੇ ਛੋਟੇ ਛੋਟੇ ਹੱਥ ਨੇ। ਕਹਿੰਦੇ ਇਹ ਕਿਹੜੇ ਖਰਾਬ ਹੋਣੇ ਨੇ, ਚਾਹੇ ਛੋਟੇ ਛੋਟੇ ਹੱਥ ਨੇ, ਚਾਹੇ ਬੜੇ ਬੜੇ ਹੱਥ ਨੇ, ਹੱਥ ਤਾਂ ਹੱਥ ਨੇ। ਹੁਣ ਮੈਂ ਕਿਹੜੇ ਹੱਥ ਆਪਣੇ ਆਪ ਛੋਟੇ ਛੋਟੇ ਰੱਖੇ ਨੇ, ਰੱਬ ਨੇ ਛੋਟੇ ਛੋਟੇ ਦਿੱਤੇ ਨੇ ਮੈਨੂੰ ਹੱਥ। ਇੱਕ ਹੋਰ ਜਮਾਂ ਐ ਪਥੁੱਲੀਆਂ ਜਿਹੀ ਪੱਥਾਂ ਏ, ਉਹ ਛੇਤੀ ਉਹ ਹੋ ਜੂਗੀਆਂ। ਉਹ ਪੱਥ ਤਾਂ ਛੋਟੀ ਛੋਟੀ ਜਿਹੀਆਂ।
ਨਾ, ਤੂੰ ਬੜੀਆਂ ਪੱਥ ਕੇ ਨਿਬੇੜ ਪਰੇ।
ਕਹਿੰਦੇ ਬੜੀਆਂ ਪੱਥ ਕੇ ਨਿਬੇੜ ਪਰਾਂ। ਆ ਦੇਖ, ਛੋਟੀ ਛੋਟੀ ਪੱਥ ਦੀਆਂ। ਬਈ ਮੈਂ ਆਪਣੇ ਪੇਕੇ ਘਰੇ ਕਦੇ ਗੋਹਾ ਨਹੀਂ ਪੱਥਿਆ, ਨਾ ਮੈਂ ਕਦੇ ਗੋਹਾ ਚੱਕਿਆ। ਆਪਣੇ ਸਹੁਰੇ ਘਰੇ ਆ ਕੇ ਮੈਂ ਸਾਰੇ ਕੰਮ ਕਰ ਰਹੀ ਹਾਂ।
अकेला है तो करेगा कौन?
ਜ਼ਿਆਦਾ ਵੱਢਦੀ ਚੇਰੀ, ਜ਼ਿਆਦਾ ਕੋ ਵੱਢ ਲਈ।
ਤੇ ਇੱਧਰ ਮੇਰੇ ਸਰਦਾਰ ਜੀ ਨੇ ਆਹ ਦੇਖ ਲਓ, ਪੱਥ ਪੱਥ ਰੱਖੀਆਂ ਨੇ। ਮੈਂ ਤਾਂ ਖੀਜ ਰਹੀ ਹਾਂ, ਮੈਂ ਕਿਹਾ ਆਹ ਕਿਆ ਲਿਆਣਾ, 700 ਰੁਪਏ ਲਾ ਕੇ ਕੁਛ ਨਹੀਂ ਬਈ ਬਣਿਆ ਇਹਦੇ ਨਾਲ।
700 ਨਹੀਂ ਲਾਇਆ।
750।
ਨਾ, 300।
300 ਕਿੱਥੇ ਲਾਇਆ? ਕੋਈ ਨਹੀਂ, ਆਣ ਦੇ ਪਾਪਾ ਜੀ ਨੂੰ, ਮੈਂ ਦੱਸੂਗੀ।
ਦੱਸੀ ਨਾ ਪਾਪੇ ਨੂੰ।
ਫਿਰ ਮੈਨੂੰ ਕਰਵਾ ਚੌਥ ਨੂੰ ਸੂਟ ਦਵਾਉਂਗਾ?
ਨਾ, ਦਵਾਉਂਦਾ ਨਹੀਂ।
ਫਿਰ ਮੈਂ ਦੱਸੂਗੀ।
ਦੱਸ ਦੀ ਪਾਪੇ ਦੀ ਦੋ ਗਾਲਾਂ ਖਾਵਾਂਗਾ।
ਦੋ ਨਹੀਂ ਖਾਣੀਆਂ। ਮੈਂ ਕਹਿ ਦੇਣਾ ਸਾਰਾ ਦਿਨ ਇਹਨੂੰ ਗਾਲਾਂ ਹੀ ਕੱਢੀ ਜਾਈਂ, ਖਿਜੀ ਜਾਈਂ, ਖਿਜੀ ਜਾਈਂ। ਜੇ ਪੁੱਛੂਗਾ ਕਾਹਤੇ, ਕਹਿ ਦਾਂਗੇ ਮੈਨੂੰ ਸੂਟ ਨਹੀਂ ਦਵਾ ਰਿਹਾ ਕਰਵਾ ਚੌਥ ਨੂੰ।
ਬਾਕੀ ਸਾਰੇ ਕੰਮ ਕਾਰ ਤਾਂ ਆਪਣੇ ਨਿਬੜ ਗਏ, ਬਸ ਗੋਹਾ ਪੱਥ ਗਏ ਆਪਣੇ, ਕੱਪੜੇ ਝੱਲ ਦੇਣੇ। ਲਓ ਜੀ, ਅੱਜ ਤੋਂ ਗੋਹਾ ਪੱਥਣਾ ਸ਼ੁਰੂ ਕਰਤੇ, ਠੀਕ ਹੈ, ਕਿਉਂਕਿ ਆਪਣੇ ਜਿਹੜੀ ਪਾਥੀਆਂ ਖਤਮ ਹੋ ਗਈਆਂ ਸੀਗੀਆਂ, ਫਿਰ ਸਾਗ ਕਾਹਦੇ ਨਾਲ ਬਣਾਉਂਗੇ? ਬਾਕੀ ਤੁਸੀਂ ਇਹ ਦੱਸਿਓ ਵੀ ਪਾਥੀ ਦੇ ਜਿਹੜਾ ਥਪਕਾ ਵੱਜਿਆ, ਉਹ ਸਹੀ ਵੱਜਿਆ? ਪਾਥੀ ਸਹੀ ਹੈ?
ਤੇਰੇ ਪਾਸ ਜਗ੍ਹਾ ਘਟ ਜਾਣੀ, ਤੈਨੂੰ ਬਾਹਰ ਗੇਰਨਾ ਪੈਣਾ ਗੋਹਾ।
ਕੋਈ ਨਹੀਂ, ਬਾਹਰ ਗੇਰ ਦੂੰਗੀ।
ਇੱਕ ਦਿਨ ਕਾ ਬਾਹਰ ਕਰਾ ਦੇ ਕਰ ਰੂੜੀ ਪਾ, ਇੱਕ ਦਿਨ ਕਾ ਉਰੇ ਕਰਾ ਲੈ ਕਰ। 10 ਪੱਥੀਆਂ ਰੋਜ਼ ਪੱਥ ਦੇ ਕਰ, ਸਾਰਾ ਸਾਲ ਪੱਥੀ ਜਾ।
ਸਾਰਾ ਸਾਲ ਕਿ ਸਾਰਾ ਸਿਆਲ?
ਸਾਰਾ ਸਾਲ।
ਫਿਰ ਤਾਂ ਖਾਸੇ ਬੜੇ ਬੜੇ ਗੁਹਾਰੇ ਰੱਖ
ਕੰਧ ਕੇ ਲਾਗ ਲਾਗ ਬਾਹਰ, ਹੈਨਾ? ਕੰਧ ਕੇ ਲਾਗ ਲਾਗ।
ਹਾਂ। ਉਹ ਰੱਖੇ ਕਰਾਏ, ਮੰਮੀ ਰੱਖੇ ਕਰਾਏ ਦੁੱਬ ਪਾ ਕੇ। ਦੁੱਬ ਲੈ ਕੇ ਆਓ, ਇੱਕ ਪਾਥੀ ਵਿੱਚ ਦੁੱਬ ਪਾ ਕੇ ਰੱਖੇ ਕਰਾਂ, ਜਿਸ ਦਿਨ ਪਹਿਲੇ ਦਿਨ ਗੋਹਾ ਪੱਥੇ ਕਰਾਂ। ਉਹ ਸ਼ਗਨ ਤਾਂ ਆਪਾਂ ਨੇ ਕਰਿਆ ਨਹੀਂ।
ਮੈਨੂੰ ਤਾਂ ਦੁੱਬ ਕੀ ਪਛਾਣ ਹੀ ਨਹੀਂ ਹੈ।
ਇੱਕ ਸ਼ਗਨ ਹੋਰ ਕਰੇ ਕਰਾਏ, ਦੱਸਾਂ ਕਿਆ? ਜਿਹੜਾ ਬੰਦਾ ਪਾਥੀਆਂ ਪੱਥੇ ਕਰਾਂ, ਉਹਨੂੰ 1100 ਰੁਪਏ ਦੇ ਕਰਾਂ ਪਹਿਲੇ ਦਿਨ ਕਾ।
ਲੈ ਦੇ।
ਮੈਂ ਪੱਥੀਆਂ ਹੱਥਾਂ ਨਾਲ।
ਦੇਖ ਲੈ।
ਨਾ, ਜਿਹੜਾ ਹੱਥਾਂ ਨਾਲ ਪੱਥੇ ਕਰਾਏ।
ਉਹ ਦੇਖ।
ਨਾ, ਉਹ ਨਹੀਂ ਬਈ, ਉਹ ਗੱਲ ਕਰਦੇ। ਮੈਂ ਗੋਹਾ ਪੱਥਿਆ ਪਹਿਲੇ ਦਿਨ, ਠੀਕ ਹੈ? 1100 ਰੁਪਏ ਸ਼ਗਨ ਦੋ। ਦੁੱਬ ਪਤਾ ਕਿਹੜੀ ਹੋਵਾ ਹੈ? ਲੈ ਲੈ ਕੇ ਆਵਾਂ ਉੱਥੇ ਤੇ। ਉਹਦੇ ਮੰਗਾ ਲੈ ਭਈਏ ਤੇ, ਕਹਿੰਦੇ ਦੁੱਬ ਲੈ ਕੇ ਆਈ ਮੜ ਜੀ।
ਉਸ ਨੂੰ ਤਾਂ ਜੇ ਮੈਨੂੰ ਨਹੀਂ ਪਛਾਣ ਹੈ, ਉਸ ਨੂੰ ਪਛਾਣ ਹੋਈਗੀ।
ਉਹਨੂੰ ਪਛਾਣ ਹੈ। ਲਓ ਜੀ, ਅੱਜ ਪਹਿਲਾਂ ਆਪਾਂ ਦੁੱਬ ਲੈ ਕੇ ਆਈਏ ਹੁਣ। ਉਹ ਜ਼ਿਆਦਾ ਛੋਟੀ ਜਿਹੀ ਹੋਈ। ਕਿੰਨੀ ਪਾਥੀ ਹੋਈ? 1, 2, 3, 4, 5, 6, 7, 13। 13 ਪਾਥੀਆਂ ਪੱਥਦੀਆਂ ਬਾਬੇ ਨਾਨਕ ਦੀਆਂ, ਦੇਖ ਲੈ, 13 13 ਕਰਤੀ ਅੱਜ ਤਾਂ ਮੈਂ। ਲਓ ਜੀ।
ਆਪਾਂ ਨੇ ਦੁੱਬ ਵਾਲਾ ਸ਼ਗਨ ਵੀ ਕਰਤੇ, ਬਾਕੀ ਮੈਨੂੰ ਪਤਾ ਵੀ ਨਹੀਂ ਹੈਗਾ, ਤੁਸੀਂ ਦੱਸ ਦਿਓ ਠੀਕ ਵੀ ਸਹੀ ਕਰਿਆ।
ਇੱਧਰ ਵੀ 13 ਹੀ ਦੇ ਤਾਂ ਇੱਕ ਢਾਹ ਦੀ।
1, 2, 3, 4, 5, 11, 12, ਇੱਕ ਮਿੰਟ, 4 4 8 4 12, ਸਹੀ ਗੱਲ ਹੈ, ਇੱਕ ਪਾਥੀ ਮੈਂ ਚੱਕ ਲਈ।
ਹੂੰ।
ਲਓ ਜੀ, ਮੇਰੇ ਸਰਦਾਰ ਜੀ ਨੇ ਵੀ 13 ਪਾਥੀ ਪੱਥੀ ਸੀ, ਪਰ ਆਪਾਂ ਨੇ ਇੱਕ ਪਾਥੀ ਚੋਰੀ ਕਰ ਲਈ।
ਇਹ ਵੀ ਚੱਕ ਲੈ ਹੁਣ, ਇਹ ਵੀ ਚੱਕ ਲੈ ਹੁਣ ਇੱਕ।
ਠੀਕ ਹੈ, ਹੁਣ ਆਪਾਂ ਤਿੰਨ ਪਾਥੀ ਚੱਕ ਲਈਏ, ਫਿਰ ਨੌ ਪਾਥੀਆਂ ਰਹਿ ਜੂਗੀਆਂ ਤੁਹਾਡੀਆਂ। ਚੋਰੀ ਕਰ ਲਵਾਂ, ਕਰ ਲਾਂ ਤਿੰਨ ਪਾਥੀਆਂ ਚੋਰੀ ਮੈਂ ਤੇਰੀਆਂ?
ਮੈਨੂੰ ਗਿਆ ਤਹੀਂ ਚਲਾਣੀ ਚੁੱਲ੍ਹੇ ਨੂੰ ਸਾਰੀ ਕਰ ਲੈ।
ਸਾਰੀ ਚੋਰੀ ਕਰ ਲਾਂ, ਫਿਰ ਏਦਾਂ ਨਹੀਂ ਕਹੂੰਗਾ ਮੇਰੀ ਪਾਥੀਆਂ ਚੱਕ ਲਈਆਂ।
ਲੈ ਮੈਂ ਮੁੜਿਆ ਵਾਂ ਉਹ ਵੀ ਮਸ਼ੀਨ ਜੀ ਉਹ।
ਹੈ ਨਹੀਂ ਕੁਛ। ਦੇਖੀ ਲੈ, ਆਹ ਕਿ ਪਾਥੀ ਹੈ ਕੋਈ, ਉਵੇਂ ਲੋਕ ਉਹ ਕਰੀ ਜਾਣ।
ਬਿੰਦਰੀ ਤੇ ਬਣਾਵਾਂ।
ਉਹ ਬਣਾ ਗੋਲ ਟੈਪ ਵਾਲੀ, ਆ ਚੌਰਸ ਹੈ ਗੋਲ। ਆ ਦੇਖੋ, ਇੱਕ ਮਿੰਟ, ਆ ਪਾਥੀ ਦੇਖੋ ਕਿਸ ਤਰ੍ਹਾਂ ਹੈ, ਇਸ ਟਾਈਪ ਵਾਲੀ ਬਣਾਓ।
ਇਸੀ ਕੇ ਇਸੀ ਮੈਂ ਤਾਂ ਗੋਲ ਟਾਈਪ ਵਾਲੀ ਵੀ ਚੱਕਣੇ ਹੀ ਨਹੀਂ ਪਾਥੀ।
ਚੱਕੇ ਬਸ।
ਚੱਲ ਦਿਖਾਵਾਂ ਉਸ ਨੂੰ।
ਚਲੀਏ, ਆਓ ਚਲੀਏ ਅੰਦਰ। ਇੱਕ ਤਾਂ ਉਹ ਕਰੋ, ਮੰਜਾ ਕੱਢ ਕੇ ਆਜੋ, ਕਣਕ ਸੁੱਕਣੀ ਪਾ ਦਈਏ, ਮੀਂਹ ਲੱਗ ਗਿਆ ਤਾਂ ਕਣਕ ਨੂੰ। ਨੰਬਰ 2 ਪਰ ਫਿਰ ਮੈਂ ਆਪਣਾ ਨਹਾ। ਆ ਦੇਖੋ, ਮੱਝ ਕੀ ਆਰਤੀ ਹੋ ਰਹੀ ਹੈ, ਮੂਹਰੇ ਬੈਠ ਗਏ। ਬਸ ਕਰੋ, ਬਸ ਕਰੋ।
ਮੰਮੀ ਹੁੰਦੀ ਹੈ ਲੱਤਾਂ ਮਾਰਦੀ ਹੁੰਦੀ।
ਦੱਸ ਹੈ ਨਾ, ਤੈਨੂੰ ਮਾਰੀ ਮੰਮੀ ਪਸੰਦ ਨਹੀਂ ਹੈ ਦੱਸੀ। ਆਏ ਥੱਕ ਗਈ ਤੇ ਪਾਥੀਆਂ ਪਾਥੀ ਐ ਐ। ਪਤਾ ਕਿਆ ਹੈ, ਜੇ ਰੋਜ਼ ਰੋਜ਼ ਪੱਥੀ ਜਾਵੇ ਨਾ, ਫਿਰ ਤਾਂ ਉਹ ਪੱਥ ਹੋ ਜਾਵੇ, ਮੈਂ ਸੌਖੀ ਆ।
ਪੀੜੀ ਲੈ ਕੇ ਬੈਠੇਗਾ।
ਪੀੜ੍ਹੀ ਲੈ ਕੇ ਬੈਠਣੇ ਵਾਲਾ ਉਹ ਗੱਲ ਨਹੀਂ ਹੈਗੀ, ਐ ਤਾਂ ਪੈਰਾਂ ਪਰ ਬੈਠ ਕੇ ਪੱਥ ਹੋ ਜਾਂਦੇ ਆ। ਜੇ 2-3 ਦਿਨਾਂ ਵੀ ਪੱਥੇ।
ਉਹ ਕੱਟੇ ਕੱਟੇ ਗੱਲ ਆ।
ਚੱਲ ਆਈਏ।
ਪਰ ਸੂਈ ਬੜੀ ਆ, ਛੋਟੀ ਸੂਈ ਦੇਖ।
ਉੱਪਰਲੇ ਮਾਸਾਂ ਚੱਕ ਕੇ ਲਾ ਦੂੰਗੀ।
ਚੱਲ ਲਿਆਵਾਂ, ਮੈਂ ਲਿਆਵਾਂ ਠੀਕ।
ਚੱਕ ਲਿਓ। ਲੋ ਜੀ, ਗੋਹਾ ਆਪਾਂ ਨੇ ਪੱਥ ਦਿਆ, ਗੋਹਾ ਪੱਥ ਕੇ ਹੱਥ ਧੋ ਲਏ। ਵੈਸੇ ਹੱਥਾਂ ਦਾ ਵੈਸੇ ਲੱਗਿਆ ਨਹੀਂ ਸੀਗਾ, ਬਾਕੀ ਅੰਦਰ ਜਾ ਕੇ ਸਾਬਣ ਨਾਲ ਧੋ ਲੂੰਗੇ, ਹਨਾ। ਤੇ ਬਾਕੀ ਤੁਸੀਂ ਦੱਸਿਓ ਜੀ, ਮੰਮੀ ਦੇ ਬਿਨਾਂ ਆਪਾਂ ਨੇ ਫਸਟ ਐਕਸਪੀਰੀਅੰਸ ਹੈ ਮੇਰਾ ਗੋਹਾ ਪੱਥਣ ਦਾ। ਮੰਮੀ ਨਾਲ ਤਾਂ ਬਥੇਰੀ ਵਾਰੀ ਪਥਾਇਆ ਮੈਂ ਗੋਹਾ। ਜੇ ਕਿਸੇ ਨੇ ਨਹੀਂ ਦੇਖਿਆ ਮੈਨੂੰ ਗੋਹਾ ਪੱਥਦੇ ਨੂੰ ਪਹਿਲਾਂ, ਹਨਾ, ਪਿਛਲੀਆਂ ਵੀਡੀਓ ਤੁਸੀਂ ਕੱਢ ਕੇ ਦੇਖ ਸਕਦੇ ਹੋ ਚੈੱਕ ਕਰਕੇ ਵੀ ਆਪਾਂ ਗੋਹਾ ਵੀ ਪੱਥਦੇ ਸੀਗੇ, ਗੁਹਾਰੇ ਵੀ ਰੱਖਦੇ ਸੀਗੇ। ਪਰ ਹੁਣ ਆਪਣੇ 2-3 ਸਾਲਾਂ ਤੋਂ ਗੋਹਾ ਨਹੀਂ ਪੱਥਿਆ ਸੀਗਾ, ਕਿਉਂਕਿ ਆਪਣੇ ਇੱਕ ਗੁਹਾਰੀ 'ਚ ਆਰਾਮ ਨਾਲ ਸਾਰਾ ਸੀਗਾ, ਹਨਾ। ਪਰ ਹੁਣ ਉਹ ਇਸ ਸਾਲ ਗੁਹਾਰੀ ਆਪਣੀ ਖਤਮ ਹੋ ਗਈ, ਜਾਣੀ ਸਾਰੀ ਲੱਗ ਲਈ, ਕਿਉਂਕਿ ਵਿੱਚੇ ਲੇਬਰ ਆਉਂਦੀ ਸੀਗੀ, ਹਨਾ। ਲੇਬਰ ਵਾਲਿਆਂ ਨੂੰ ਵੀ ਆਪਾਂ ਪਾਥੀਆਂ ਦੇਣੀਆਂ ਹੁੰਦੀਆਂ ਸੀਗੀਆਂ ਜਦੋਂ ਜੀਰੀ ਲੱਗਦੀ ਸੀਗੀ। ਬਾਕੀ ਹੁਣ ਧੂੰਆਂ ਵਗੈਰਾ ਕਰਦੇ ਆ, ਹਨਾ। ਚਲੋ ਜੀ, ਬਸ ਅੱਜ ਤੋਂ ਪੱਥਣੀਆਂ ਸ਼ੁਰੂ ਹੋ ਗਈਆਂ, ਹੁਣ ਹੌਲਾ ਹੁਣ ਸੁੱਕ ਜਿਆ ਕਰਨਗੀਆਂ।
ਅਮੂ ਕੁਰਸੀ ਕਿੱਥੇ?
ਕਿਹੜੀ ਕੁਰਸੀ? ਉਹ ਪਈ ਇੱਕ ਤਾਂ।
ਇਹ ਟੇਬਲ ਨੂੰ ਗਿਆ ਤਾਂ ਸਾਫ਼ ਕਰ ਦੇ।
ਧਿਆਨ ਰੱਖਾਂ ਥੋੜਾ।
ਉਹ ਆ ਸਟੋਰ ਵੀ ਸਾਫ਼ ਕਰਨਾ ਹੈ। ਹਰ ਅੱਗੇ ਜਿਹੜੀ ਉਹ ਚੀਤੀ ਜਿਹੀ ਲੱਗੀ ਹੋਈ ਆ, ਉਹ ਚੜਾਉਣੀ ਹੈ। ਪੌੜੀ ਲਾ ਕੇ ਉਹ ਕਰੂੰਗੀ, ਕਹੂੰਗੀ ਇਹਨੂੰ ਸਾਫ਼ ਕਰ ਦੋ।
ਕਰ ਕੱਟਾ ਕਾਬੂ, ਕੱਟਾ ਕਰ ਕਾਬੂ।
ਹੈ
ਸੂਈ ਬਹੁਤ ਬੜੀ ਹੈ, ਸਿਰਿੰਜ ਵੀ ਬੜੀ ਹੈ।
ਤੁਸੀਂ ਕੱਟੇ ਨੂੰ ਫੜਿਓ, ਸੂਈ ਦਾ ਟੀਕਾ ਤਾਂ ਮੈਂ ਲਾ ਦੂੰਗੀ। ਆਪਾਂ ਟੀਕੇ ਲਾਉਣ 'ਚ ਵੀ ਐਕਸਪਾਇਰ ਹੋ ਗਏ ਮੱਝਾਂ ਦੇ।
ਨਾ
ਜ਼ਿਆਦਾ ਬੜੀ ਨਹੀਂ ਆ ਤਾਂ ਜ਼ਿਆਦਾ ਹੀ ਬੜੀ ਹੈ।
ਟੇਢੀ ਕਰਕੇ ਲਾ ਦੇਂਗੇ।
ਆ ਤਾਂ ਐਡੀ ਬੜੀ ਸੂਈ ਹੈ। ਦੱਸ ਕੱਟਾ ਕਹਿ ਦੇਗਾ।
ਉਹ ਕਹਾ ਛੋਟੀਆਂ ਮੈਂ ਲਿਆਂਦਾ ਨਹੀਂ ਸਰਿੰਜਾਂ।
ਨਹੀਂ ਨਹੀਂ, ਕੱਟਾ ਪਤਾ ਕਿਆ ਕਹੇਗਾ, ਕਿੱਥੇ ਮੈਨੂੰ ਦੋ ਕੰਜਰ ਚਿਮੜੇ ਇਹ, ਮੇਰੇ ਤਾਂ ਕਮਾ ਕੇ ਲਿਆਉਣ ਦੀ ਕਹੂਗਾ।
ਦੇਖੀ ਕੱਢੀ ਇਸਮਾ ਤੇ ਇੱਕ ਟੀਕਾ ਹੋਰ ਕੱਢਾਂ।
ਮੜੇ ਤਾਂ ਹੈ ਆਹ, ਪਹਿਲਾਂ ਲਾਇਆ ਟੀਕਾ।
ਕਿਆ ਮਿਲਾ ਕੇ ਲਾਣਾ
ਅੱਛਾ ਮਿਲਾ ਕੇ ਲਾਉਣਾ। ਐਨੇ ਐਨੇ ਕਿਤੇ ਆਹ। ਨਿਕਲ ਖੋਲ ਤੇ ਐਨ ਲਾਓ ਪਹਿਲਾਂ ਇਹਨੂੰ।
ਤੇਰੇ ਪਾ ਪਾਊਡਰ ਹੈ ਨਾ?
ਨਾ ਪਾਊਡਰ ਉਹ ਹੈ ਫਿਰ
ਦੇਖੀ ਕਿਹੜਾ ਪਾਊਡਰ
ਦੋਨਾਂ में ਟੀਕੇ ਹੈ, ਪਾਊਡਰ ਤਾਂ ਕਿਸੇ में ਹੈ ਹੀ ਨਹੀਂ। ਦੋਨੇ ਇੱਕੇ ਸਾਰ ਕੇ ਆਹ ਕੱਟੇ ਨੂੰ ਨਾ ਗੱਡੀ ਚੜਾ ਦਿਓ।
ਪੂਰਾ ਲਿਆ।
ਸੇਮ ਕੁਆਂਟੀਟੀ ਹੈ ਦੋਨਾਂ, ਦੋਨਾਂ ਦਾ ਇੱਕੇ ਨਾਮ ਹੈ।
ਉਹ ਤਾਂ ਕਹਿੰਦਾ ਦੋ ਹੀ ਮਿਲਾ ਕੇ ਲਾ ਦੀ। ਵੈਸੇ ਸੇਮ ਹੈ ਤਾਂ ਸੇਮ ਹੈ।
ਹਾਂ 2 ml। ਇੱਕ ਮਿੰਟ, ਇੱਕ ਬਣਾ
10-15 mg। 50 kilo ਕੱਟੇ ਕੇ ਲੱਗ ਜਾਏਗਾ 2 ml। Doctor quintal ਲੱਗੇ ਕਹੇ ਤਾਂ
ਫਿਰ ਹੈ ਤਾਂ ਆਹ ਸੇਮ ਹੀ ਹੈ। ਕੀ ਕਰਨਾ ਫਿਰ ਹੁਣ?
ਉਹ ਅਗਰ ਤਾਂ ਮਿਲਾ ਕੇ ਲਾ, ਤੂੰ ਮਿਲਾ ਕੇ ਕੁਛ ਨਹੀਂ ਹੁੰਦਾ। ਉਹ ਤੇਰੀ ਉਹ
ਜੇ ਕੱਟੇ ਨੂੰ ਕੁਛ ਹੋ ਗਿਆ ਨਾ ਮੋਸਤੀ ਜੱਟ ਡਾਕਟਰ ਵਹਿਮਾਂ ਦਾ ਤੂੰ ਦੱਸ ਕਢਾਣਾ, ਜੇ ਕਢਾਣਾ ਕੋਈ ਵਹਿਮ ਦੇਖ ਲੈ। ਜੱਟ ਡਾਕਟਰ ਵਹਿਮਾਂ ਤੂੰ ਖੜ ਜੋ।
ਤੈਨੂੰ ਟੀਕਾ ਨਹੀਂ ਭਰਨਾ ਆਉਂਦਾ।
ਬਹੁਤ ਡਾਕਟਰ ਨੇ PhD ਕਰਦੀ ਰਹੀ ਹੈ ਨਾ ਮੈਂ ਟੀਕਿਆਂ ਪਰ।
ਨਹੀਂ ਤੇ ਸਿਰਿੰਜ ਸਿੱਧੀ ਕਰਕੇ ਟੀਕਾ ਭਰੀ ਕਰਾ।
ਖੜ ਜੋ ਖੜ ਜੋ ਖੜ ਜੋ, ਨਹੀਂ ਫੜੋ
ਭਰੇ ਗਿਆ। ਐਡੀ ਲੰਬੀ ਸੂਈ ਹੈ।
ਇੱਕ ਮਿੰਟ ਦੋ, ਪਹਿਲਾਂ ਸੂਈ ਮੋਸਤੀ ਉਰੇ ਦੋ।
ਉਹ ਨਹੀਂ, ਉਹ ਨਹੀਂ
ਉਹ ਨਹੀਂ ਨਹੀਂ ਨਹੀਂ, ਇਹ ਦੇਖੀ, ਇਹ ਦੇਖੀ, ਐ ਲਾ ਦੇਣਾ ਸੀ ਮੈਂ।
ਮੰਨੇ ਕਹਣਾ
ਇਹ ਆਹ ਸੂਈ ਹੁਣ ਵੀ ਮੋਸ ਦੇਣੀ ਹੈ।
ਤੂੰ ਸਹੀ ਇਕੱਠੇ ਕਰਾਂ ਦੀ ਐ ਭਰੇ ਲਾ ਦੇ ਟੀਕਾ।
ਫੁੱਲੀ ਮੈਂ ਸੀ, ਮੈਂ ਹੀ ਟੀਕਾ ਲਾਈ ਕਰਾਂਦੇ ਜੀ। ਸਾਰਾ ਸਾਰਾ ਟੱਬਰ ਝੰਜਣਾ ਮਾਰੇ ਕਰਦੇ ਟੀਕਾ ਲਾਉਂਦਾ ਵਾ। ਅੱਛਾ, ਮੰਮੀ ਵੀ ਨਹੀਂ ਲਾ ਸਕੇ ਸੀ। ਆ ਮੁੰਨੇ ਆ ਜਾ, ਮੈਂ ਟੀਕਾ ਲਾਈ ਮੈਸ ਕੇ। ਮੈਂ ਹੀ ਕਾਬੂ ਕਰੇ ਕਰਦੀ ਉਸਨੂੰ, ਜਿਹੜੀ ਨੇ ਕਦੇ ਮੈਸਾਂ ਹੱਥ ਵੀ ਨੀ ਲਾਇਆ। ਵੈਸੇ ਦੋ ਪਾਥੀਆਂ ਹੋਰ ਹੋ ਜਾਏਂਗੀਆਂ, ਮੈਂ ਇਸਨੇ ਗੋਹਾ ਕਰਦੇ ਆ। ਕਿੰਨਾ ਲਾ ਲੱਗ ਗਿਆ ਆਪਾਂ ਨੂੰ। ਹੁਣੀ ਪੱਥ ਜਾਵਾਂ, ਦੂਸਰੀਆਂ ਤਾਂ ਨਹੀਂ ਕਰੀਆਂ ਨਾ। ਭਰ ਗਿਆ ਬਸ, ਐਨੀ ਤਾਂ ਹਵਾ ਭਰਤੀ, ਐਨਾ ਤਾਂ ਟੀਕਾ ਵੀ ਨਹੀਂ ਹੈਗਾ।
ਇਹਦਾ ਮੈਂ ਕੱਟੇ ਨੂੰ ਫੜਾਂ, ਤੂੰ ਮਸ ਚੱਕਰ ਲਾ ਦੇ। ਇਹ ਕਿੱਥੇ ਕਿਰੇ ਬਾਲਟੀ ਨਹੀਂ ਹੈਗਾ।
ਜੱਟ ਡਾਕਟਰ ਵਹਿਮਾਂ ਦਾ ਤੂੰ ਦੱਸ ਕਢਾਣਾ ਜੇ। ਟੀਕਾ ਕਹੂਗਾ, ਦੋ ਜਲਾਦ ਆ ਗਏ ਮੈਨੂੰ ਫੜਨਾ। ਕੱਟਾ ਕਹੂਗਾ, ਹਾਂ ਤਾਂ ਵਿਚਾਰੇ ਨੂੰ ਪਤਾ ਨਹੀਂ ਹੈ।
ਆਜਾ।
ਆ ਗਈ। ਹਜੇ ਤਾਂ ਵਿਚਾਰੇ ਨੂੰ ਪਤਾ ਨਹੀਂ ਲੱਗਣਾ ਹੈਗਾ ਵੀ ਮੇਰੇ ਨਾਲ ਬੀਤਣਾ ਕਿਆ ਭਾਣਾ ਹੈ। ਬਾਅਦ ਮਾ ਬਾਅਦ ਮਾ ਕਹੇਗਾ ਜੋ ਕਿਆ ਭਾਣਾ ਵਰਤ ਗਿਆ।
ਸੂਈ ਕੱਢ ਦੇ ਪਹਿਲਾਂ। ਕਿੱਥੇ ਲਾਵੇਂਗੀ? ਕੱਟੇ ਵੀ ਟੀਕਾ ਹੈ, ਲਵਾ ਲੈ ਆਰਾਮ ਤੇ।
ਕੱਟੇ ਬਾਈ ਟੀਕਾ ਹੈ, ਐਦਾ ਕਹਿੰਦੇ ਜ਼ਰੂਰ ਲਵਾ ਲੇਗਾ ਉਹ, ਪਰ ਇਹਨੂੰ ਹਜੇ ਪਤਾ ਨਹੀਂ ਹੈ।
ਉਹ ਪਿਆ ਟੀਕਾ ਪਾਣੀ ਦਾ ਭਰਿਆ।
ਵੀਡੀਓ ਚੱਲ ਰਹੀ ਹੈ।
ਜੋ ਕੀ ਚੀਜ਼ਾਂ ਦੇਖੀ ਮਾੜੀ।
ਲੋ ਜੀ, ਆਪਾਂ ਨੇ ਟੀਕਾ ਲਾ ਦਿਆ ਕੱਟੇ ਦੇ, ਠੀਕ ਹੈ। ਮੈਂ ਕੱਟੇ ਦੇ ਟੀਕਾ ਲਾਉਣ ਲੱਗੀ, ਉਦੋਂ ਹੀ ਫੋਨ ਜਿਹੜਾ ਆਪਣਾ ਓਵਰ ਹੀਟ ਹੋ ਗਿਆ, ਪਤਾ ਨਹੀਂ ਕੀ ਹੋਇਆ ਹਨਾ। ਵੀਡੀਓ ਜਿਹੜੀ ਨਹੀਂ ਬਣੀ ਹੈਗੀ। ਟੀਕਾ ਤਾਂ ਕੱਟੇ ਤੇ ਚਲੋ ਲੱਗ ਗਿਆ ਹਨਾ, ਸਗੋਂ ਥੋੜਾ ਜਿਹਾ ਕੁ ਛਿੱਟਾ ਮੇਰੇ ਮੂੰਹ 'ਚ ਵੀ ਪੈ ਗਿਆ ਸੀਗਾ। ਉਹ ਇੱਕਦਮ ਮੈਂ ਮਾਰਨ ਲੱਗ ਗਈ, ਕੱਟਾ ਹੱਲਣ ਲੱਗ ਗਿਆ ਸੀਗਾ ਹਨਾ। ਸਰਦਾਰ ਜੀ ਕਹਿੰਦੇ ਹੁਣ ਤੇਰੇ ਜੂਆਂ ਨਹੀਂ ਪੈਣੀਆਂ।
ਦੇਖੀ ਮਾੜੀ।
ਵੈਸੇ ਮੇਰੀ ਜੂਆਂ ਪਹਿਲਾਂ ਵੀ ਨਹੀਂ ਪੈਂਦੀਆਂ। ਇੱਕ ਤਾਂ ਨਾ ਰੱਬ ਗਰਮੀ ਭਜਾਉਣ ਦਾ ਨਾਮ ਨਹੀਂ ਲੈਂਦਾ, ਪਤਾ ਨਹੀਂ ਕਿੱਦਣ ਭਜਾਊਗਾ ਗਰਮੀ। ਠੰਡਾਂ 'ਚ ਆਰਾਮਦਾਰੀ ਹੈ, ਠੰਡਾਂ 'ਚ ਵੀ ਪਤਾ ਕੀ ਹੁੰਦਾ, ਜਿੰਨੇ ਮਰਜ਼ੀ ਕੱਪੜੇ ਪਾਈ ਜਾਓ, ਧੁੱਪਾਂ 'ਚ ਬੈਠੇ ਜਿਵੇਂ ਮਰਜ਼ੀ ਫਿਰੀ ਜਾਓ। ਜਿਹੜੀ ਗਰਮੀ ਹੈ ਨਾ, ਉਹ ਕੱਢਣੀ ਔਖੀ ਹੋ ਜਾਂਦੀ ਹੈ। ਕੱਟਾ ਦਾ ਅੱਖਾਂ ਵੀ ਦੇਖੀ ਕਿਵੇਂ ਕਰ ਰਹੇ। ਕੱਟੇ ਨੂੰ ਦੇਖੋ ਕਿਸ ਤਰ੍ਹਾਂ ਕਰ ਰਿਹਾ ਅੱਖਾਂ ਉਹ।
ਠੀਕ ਹੈ, ਠੀਕ।
ਥੋੜਾ ਸੁੱਕਾ ਤੋੜ ਲਿਓ ਤੇ ਫਿਰ ਤੋੜ।
ਬਸ ਸੁੱਕਾ ਲਾ ਦੇ ਆ ਸੁੱਕੇ
ਇੱਕ ਘੋਟਾ ਸੁੱਕੇ ਦਾ ਕੱਟੇ ਨੂੰ ਪਿਲਾਵੇਂ, ਇੱਕ ਇੱਕ ਘੋਟਾ ਮੈਸਾਂ ਨੂੰ ਪਿਲਾਵੇਂ, ਦੇਖੀ ਫਿਰ ਮੈਸਾਂ ਦੁੱਧ ਦਿੰਦੀਆਂ। ਅੱਜ ਦੀ ਨਾ ਪੱਟ ਲੈ ਥੋੜਾ।
ਤਸਲੀ ਨੂੰ ਫਿਰ ਸਾਫ ਕਰ ਦਿੱਤਾ ਅਗਲਾ ਜੀ।
ਉਹ ਆ ਤਾਂ ਪਾਣੀ ਵੀ ਖਿੱਚ ਰਿਹਾ, ਦੇਖ। ਆਹ ਦੇਖ। ਕਿੰਨਾ ਗੰਦਾ ਕਰਿਆ ਵਾ ਦੇਖੀ।
ਅੰਦਰ ਰੱਖ ਦੇ ਪਾਪੇ ਨੂੰ ਪਤਾ ਲੱਗਾ।
ਮੇਰੇ ਸੂਟ ਦਵਾਉਂਗਾ?
ਨਾ ਹੁੰਦਾ।
ਕੋਈ ਬਾਤ ਨਹੀਂ, ਫਿਰ ਤਾਂ ਮੈਂ ਆਂਦੇ ਨਹੀਂ ਲਗਾਵਾਂਗੀ। ਯਾਰ ਦੇਖ ਲਓ ਕਿਆ ਲੱਛਣ ਕਰੇ। ਕੋਈ ਬਾਤ ਨਹੀਂ, ਆਣ ਦੇ ਪਾਪਾ ਜੀ ਨੂੰ। ਜਦੋਂ ਤੇ ਉੱਥੇ ਗੇਟ ਮੂਹਰੇ ਲੈ ਕੇ ਖੜ ਜਾਣਾ। ਯਾਰ ਦੇਖ ਲਓ ਤੁਹਾਡੇ ਮੁੰਡੇ ਨੇ ਕਿਆ ਕੰਮ ਕਰਿਆ, ਐਨੇ ਪੈਸੇ ਗਾਲ ਕੇ ਆਏ ਆ। ਫਾਲਤੂ ਮਤੇ ਮੈਂ ਤਾਂ ਕਿਹਾ ਤਾਂ ਵੀ ਨਾ ਲੈ ਕੇ ਆ। ਹੈ ਤਾਂ ਕੁਛ ਨਹੀਂ ਆ। ਹਾਂ ਦੇਖੀ ਲੈ, ਦੇਖੀ ਲੈ, ਆ ਦੇਖ ਇੱਧਰ। ਬਸ ਇੱਕ ਮਿੰਟ ਦੇਖੀ, ਹਾਂ ਦੇਖੀ, ਬਸ ਹੈ ਕੁਛ ਨਹੀਂ ਆ। ਮੇਖਾਂ ਜਿਹੀਆਂ ਲਾ ਕੇ ਬਸ ਇੱਕ ਆਹ ਚਾਪੜੀ ਜੀ ਬਣਾਈ ਵੀ ਹੈ, ਚਾਪੜੀ ਜੀ ਉੱਪਰ ਚੱਕੇ ਨੇ ਹੋ ਜਾਏ, ਮੈਂ ਜ਼ਿਆਦਾ ਮੈਂ ਕੋਹਾ ਭਾਰ ਹੋ ਜਾਏਗਾ।
ਕਰੋ ਵੈਸੇ ਆਰਾਮ ਕਰੋ ਇਸ ਨੂੰ ਇੱਕ।
ਬਸ ਚੱਲਦਾ ਤਾਂ ਹੈ ਨਹੀਂ ਆਹ। ਠੀਕ ਹੈ ਨਾ, ਇੱਕ ਚੀਜ਼ ਪਹਿਲਾਂ ਪਰ ਉਹ ਨਹੀਂ ਨਾ ਹੁੰਦਾ ਆਹ, ਇੱਕ ਉਹ ਨਹੀਂ ਹੁੰਦਾ, ਇੱਕ ਉਹ ਨਹੀਂ ਹੁੰਦਾ ਹੈਗਾ। ਆਹ ਕੇ ਪਾਥੀਆਂ ਪੱਥ ਹੋਣੇ ਵਾਲੇ ਆ ਸਿਸਟਮ ਹੈ। ਉਹ ਪਾਥੀਆਂ ਨਾਲ ਪਾਥੀਆਂ ਦੀ ਸ਼ਕਲ ਦੇਖਣ ਨੂੰ ਵੀ ਨਹੀਂ ਸੋਹਣੀਆਂ ਲੱਗਦੀਆਂ ਹੈਗੀਆਂ। ਚੁੱਲ੍ਹਿਆਂ ਫੂਕਣੇ ਨੂੰ ਤਾਂ ਕਿੱਥੇ ਸੋਹਣੀਆਂ ਲੱਗੂਗੀਆਂ ਫਿਰ।
ਉਹ ਤਾਂ ਫਿਰ ਜਿਹੜਾ ਤੂੰ ਕਹਿ ਰਹੀ ਹੈ। क्या ਨਾਮ ਹੈ ਅਜੇ ਕੁਮਾਰ।
ਅਜੇ ਦਿਓਲ। ਲੋ ਜੀ, ਗੋਹਾ ਆਪਾਂ ਨੇ ਪੱਥ ਲਿਆ, ਇੱਧਰ ਆਪਣੀ ਪਾਥੀਆਂ ਪੱਥ ਹੋ ਗਈਆਂ ਹਨਾ। ਤੇ ਇੱਥੋਂ ਬੇੜਾ ਸੰਭਰ ਹੋ ਗਿਆ ਸੀਗਾ, ਮੈਂ ਨਹੀਂ ਸੰਭਰਿਆ, ਆਪਣੇ ਭਈਆ ਰੱਖੇ ਨਵਾਂ, ਉਹਨੇ ਸੰਭਰਿਆ ਇੱਧਰੋਂ। ਮੈਂ ਪਹਿਲਾਂ ਦੱਸ ਦਵਾਂ, ਜਿਹੜਾ ਕੰਮ ਮੈਂ ਕਰਦੀ ਹੁੰਦੀ ਉਹ ਮੈਂ ਦੱਸਦੀ ਹੁੰਦੀ, ਜਿਹੜਾ ਨਹੀਂ ਕਰਦੀ ਹੁੰਦੀ ਉਹ ਮੈਂ ਕਹਿ ਦਿੰਦੀ ਹੁੰਦੀ ਬਈ ਮੈਂ ਨਹੀਂ ਇਹ ਕੀਤਾ ਹੈਗਾ ਕੰਮ। ਕੱਪੜੇ ਧੋਣ ਵਾਸਤੇ ਮਸ਼ੀਨ ਲਾਈ ਹੋਈ ਹੈ, ਧੁੱਪ ਬਾਹਲੀ ਹੈ, ਚੁੱਲ੍ਹਾ ਸੁੱਕ ਜਾਣਾ ਹੈ। ਠੀਕ ਹੈ, ਪਾਪਾ ਜੀ ਨੂੰ ਕਹੂੰਗੀ ਵੀ ਤੁਸੀਂ ਉਹ ਕਰ ਦਿਓ, ਲਿਆਣ ਦਿਓ ਸਾਗ ਹੁਣ ਇੱਕ ਦੇ ਦਿਨ ਚ। ਇੱਕ ਤਾਂ ਨਾ ਸਾਡੇ ਚੁੱਲ੍ਹੇ ਤੇ ਪਤਾ ਕੀ ਹੁੰਦਾ, ਇੱਥੇ ਜੀ ਪੈਰ ਰੱਖ ਕੇ ਨਾ ਟੋਮੀ ਇੱਥੇ ਕੰਧ ਤੇ ਚੜ੍ਹਦਾ ਹੈ। ਹਜੇ ਉਹ ਸੁੱਟ ਕੇ ਆਣਾ। ਹੁਣ ਤਾਂ ਗੋਹਾ ਪੱਥ ਕੇ ਥੋੜ੍ਹੀ ਜਿਹੀ ਰੈਸਟ ਲਈਏ, ਹਵਾ ਖਾਈਏ ਕਹਾਣੇ ਪੱਖੇ ਦੀ ਜਾਂ ਏਸੀ ਦੀ। ਠੀਕ ਹੈ, ਭਾਂਡੇ ਆਪਣੇ ਥੋੜ੍ਹੇ ਜਿਹੇ ਰਹਿੰਦੇ ਨੇ ਮਾਂਜਣ ਵਾਲੇ, ਉਹ ਮੈਂ ਮਾਂਜੂੰਗੀ ਰੁਕ ਕੇ। ਲੋ ਜੀ, ਆਪਾਂ ਆ ਗਏ ਅੰਦਰ।
ਹੁਣ ਲਈਏ ਪੱਖੇ ਦੀ ਹਵਾ। ਤੇ ਬਾਕੀ ਸੂਟ ਸੋਚ ਰਹੀ ਹਾਂ ਮੈਂ ਹੁਣ ਕਰਵਾ ਚੌਥ ਵਾਸਤੇ ਸਵਾਉਣ ਵਾਸਤੇ ਨਾ। ਮੈਂ ਸਰਦਾਰ ਜੀ ਨੂੰ ਡਰਾਬਾ ਵੀ ਦੇ ਲਿਆ ਵੀ ਜੇ ਤੁਸੀਂ ਹਨਾ ਮੈਨੂੰ ਸੂਟ ਨਹੀਂ ਦਵਾਓਗੇ ਹਨਾ, ਮੈਂ ਪਾਪਾ ਜੀ ਨੂੰ ਦੱਸ ਦੇਣਾ ਵੀ ਮੈਨੂੰ ਸੂਟ ਨਹੀਂ ਦਵਾਇਆ, ਵੀ ਤੁਸੀਂ ਪਾਥੀਆਂ ਪੱਥਣ ਵਾਲੇ। ਕਹਿੰਦੇ ਦੱਸ ਦੀਂ, ਕੋਈ ਚੱਕਰ ਨਹੀਂ। ਹੁਣ ਮੈਂ ਕਿਹੜਾ ਡਰਾਬਾ ਲੱਭਾਂ, ਕੋਈ ਹੋਰ ਡਰਾਬਾ ਲੱਭਣਾ ਪੈਣਾ ਹੁਣ ਮੈਨੂੰ। ਦੇਖਦੇ ਹਾਂ ਵੈਸੇ ਇੱਕ ਅੱਧੇ ਦਿਨ 'ਚ ਜਾ ਕੇ ਆਪਾਂ ਹੁਣ ਸ਼ਾਪਿੰਗ ਕਰ ਆਵਾਂਗੇ ਹਨਾ, ਸੂਟ ਨਰਾਤਿਆਂ ਨਰਾਤਿਆਂ 'ਚ ਸਵਾ ਲਾਂਗੇ, ਕਿਉਂਕਿ 20 ਤਰੀਕ ਦੀ ਹੈਗੀ ਕਰਵਾ ਚੌਥ, ਅੱਜ ਤਰੀਕ ਹੈਗੀ ਹੈ 3, 4, ਅੱਜ 4 ਤਰੀਕ ਹੈ। ਚਲੋ ਜੀ, ਥੋੜੀ ਦੇਰ ਆਪਾਂ ਰੈਸਟ ਕਰੀਏ। ਰੋਟੀ ਆਪਾਂ ਨੇ ਖਾ ਲਈ ਸੀਗੀ, ਆਲੂਆਂ ਦੇ ਪਰਾਂਠੇ ਬਣਾਏ ਸੀਗੇ ਅੱਜ ਆਪਾਂ ਨੇ, ਤੇ ਸਬਜ਼ੀ ਬਣਾਈ ਹੈ ਜੀ ਅੱਜ ਆਪਾਂ ਨੇ ਗੋਭੀ ਦੀ, ਠੀਕ ਹੈ। ਤੇ ਬਾਕੀ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਵੀ ਤੁਸੀਂ ਜਿਹੜੇ ਪਿੱਤਲ ਦੇ ਭਾਂਡਿਆਂ 'ਚ ਦੁੱਧ ਚਾਹ ਗਰਮ ਬਣਾਉਂਦੇ ਹੋ ਹਨਾ, ਵੀ ਦੁੱਧ ਜਾਂ ਕੁਛ ਵੀ, ਵੀ ਉਹ ਭਾਂਡੇ 'ਚ ਕਹਿੰਦੇ ਵੀ ਕਰਸਿਆਂਦਾ ਤਾਂ ਨਹੀਂ, ਵੀ ਕਿੰਨੀ ਦੇਰ ਰੱਖੀਦਾ ਹੁੰਦਾ ਹੈ। ਵੈਸੇ ਉਹਦੇ ਵਿੱਚ ਜੀ ਦੁੱਧ ਚਾਹ ਜੋ ਵੀ ਆਪਾਂ ਹਨਾ ਕਰੀਏ, ਘੱਟੋ ਘੱਟ ਆਪਾਂ ਨੂੰ ਅੱਧੇ ਘੰਟੇ ਅੱਧ ਘੰਟੇ ਬਾਅਦ ਕੱਢ ਲੈਣਾ ਚਾਹੀਦਾ ਹੈ, ਕਿਉਂਕਿ ਉਹ ਨਾ ਕਰਸਿਆ ਜਾਂਦਾ ਹੈ ਫਿਰ ਉਹਦੇ ਵਿੱਚ, ਉਹ ਸਾਈਡਾਂ ਤੇ ਨਾ ਗ੍ਰੀਨ ਗ੍ਰੀਨ ਜਿਹਾ ਹੋ ਜਾਂਦਾ ਹੈ। ਮੈਂ ਸੋਚ ਰਹੀ ਜਿਹੜਾ ਸਾਡਾ ਇਹ ਪਿੱਤਲ ਦਾ ਤੁੱਸ ਗਿਆ ਨਾ, ਇਹਨੂੰ ਕਲੀ ਕਰਾ ਕੇ ਲੈ ਕੇ ਆਉਂਗੀ ਹੁਣ। ਤੇ ਜਿਹੜਾ ਆਪਾਂ ਨਵਾਂ ਲਿਆਂਦਾ ਸੀਗਾ ਉਹਦੇ ਵਿੱਚ ਕਲੀ ਆਲਰੇਡੀ ਹੋਈ ਹੋਈ ਹੈ। ਹੁਣ ਮੈਂ ਇਹੀ ਸੋਚ ਰਹੀ ਵੀ ਹਨਾ ਉੱਪਰੋਂ ਹੁਣ ਤਿਉਹਾਰ ਆ ਰਹੇ ਨੇ, ਜਿਹੜੇ ਕੋਈ ਭਾਂਡੇ ਲਿਆਣੇ ਹਨਾ ਆਪਾਂ ਉਹ ਲਿਆਵਾਂਗੇ ਟੁੱਟ ਫੁੱਟ ਜਿਹੇ ਦੇ ਕੇ, ਜਿਵੇਂ ਕੌਲੀਆਂ ਵਗੈਰਾ ਤਿੜੀਆਂ ਹੁੰਦੀਆਂ ਜਾਂ ਗਲਾਸ ਹਨਾ ਕੁਛ, ਉਹ ਆਪਾਂ ਦੇ ਆਵਾਂਗੇ। ਦੇ ਕੇ ਨਾਲੇ ਜਿਹੜੇ ਕੋਈ ਦੋ ਚਾਰ ਭਾਂਡੇ ਨੇ ਦੀਵਾਲੀ ਨੂੰ ਲਿਆਉਂਦੇ ਹਨਾ, ਲੈ ਕੇ ਤਾਂ ਵੈਸੇ ਦੀਵਾਲੀ ਨੂੰ ਹੀ ਆਵਾਂਗੇ, ਕਲੀ ਆਪਾਂ ਹੁਣੇ ਕਰਾ ਲਿਆਵਾਂਗੇ ਇਹ ਦੋ ਚਾਰ ਦਿਨਾਂ 'ਚ, ਦੇਖਦੀ ਹਾਂ ਮੈਂ ਜਦੋਂ ਮੈਨੂੰ ਟਾਈਮ ਲੱਗਿਆ। ਤੇ ਬਾਕੀ ਮੈਂ ਟੇਲਰ ਨੂੰ ਸੂਟ ਦਿੱਤੇ ਹੋਏ ਸੀਗੇ ਸਿਉਣੇ ਹਨਾ ਸਰਾਧਾਂ ਤੋਂ ਪਹਿਲਾਂ ਦੇ, ਫਿਰ ਮੈਂ ਉਹਨਾਂ ਨੂੰ ਕਹਿ ਸੀ ਵੀ ਹਜੇ ਸਿਉਣਾ ਹਨਾ, ਵੀ ਤੁਸੀਂ ਹਜੇ ਸਿਲਾਈ ਨਾ ਕਰਿਓ ਸੂਟਾਂ ਦੀ। ਤੇ ਮੈਂ ਕੱਲ ਫੋਨ ਕਰਿਆ ਸੀ ਥੋੜ੍ਹਾ ਜਿਹਾ ਹਜੇ ਸੂਟਾਂ ਦਾ ਸਮਾਨ ਲੈ ਕੇ ਦੇਣਾ ਹੈ ਉਹਨਾਂ ਨੂੰ ਹਨਾ। ਦੇਖੂੰਗੀ ਅੱਜ ਜਾਂ ਕੱਲ੍ਹ ਨੂੰ ਜਾਊਂਗੀ ਬਾਜ਼ਾਰ ਦੇ ਵਿੱਚ, ਨਾਲੇ ਸੂਟ ਦੇਖ ਆਊਂਗੀ ਤੇ ਨਾਲੇ ਜਿਹੜੇ ਸੂਟਾਂ ਦਾ ਹੋਰ ਸਮਾਨ ਹੈ ਉਹ ਲੈ ਕੇ ਉਹਨਾਂ ਨੂੰ ਦੇ ਆਊਂਗੀ। ਸਗੋਂ ਮੇਰੀ ਟੇਲਰ ਕਹਿੰਦੀ ਮੈਂ ਅਗਲੀ 3 ਤਰੀਕ ਤੋਂ ਪਹਿਲਾਂ ਪਹਿਲਾਂ ਮੈਂ ਜਿੰਨੇ ਮਰਜ਼ੀ ਸੂਟ ਸਿਲਾਈ ਕਰਾ ਲੈ, ਉਸ ਤੋਂ ਬਾਅਦ ਚ ਨਹੀਂ ਕਹਿੰਦੀ ਮੈਂ ਇੱਕ ਮਹੀਨਾ ਸੁਣਿਆ। ਮੈਂ ਕਿਹਾ ਕਿਉਂ? ਕਹਿੰਦੀ ਮੈਨੂੰ ਵਿਆਹ ਨੇ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਮੈਨੂੰ ਵੀ ਵਿਆਹ ਨੇ ਅਗਲੇ ਮਹੀਨੇ, ਤਾਂ ਅਗਲੇ ਮਹੀਨੇ ਫਿਰ ਪਹਿਲਾਂ ਪਹਿਲਾਂ ਹੀ ਸਿਲਾਈ ਕਰਾ ਹੋਣਗੇ ਹਨਾ। ਚਲੋ ਜੀ।